ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੇ ਵਿਚਕਾਰ ਇੱਕ ਵੀ ਦੇਸ਼ ਵਾਸਤੇ ਮਰਨ ਵਾਲੇ ਆਰ ਐਸ ਐਸ ਦੇ ਮੈਂਬਰ ਜਾਂ ਆਰ ਐਸ ਐਸ ਦੇ ਕਿਸੇ ਆਗੂ ਲੀਡਰ ਦਾ ਨਾਮ ਦੱਸ ਦਿਓ, ਮੈਂ ਉਸ ਦੀ ਫੋਟੋ ਆਪਣੇ ਘਰ ਦੇ ਵਿੱਚ ਲਵਾਉਣੀ ਹੈ, ਕੰਧ ਤੇ ਟੰਗਣੀ ਹੈ ਲਾ ਕੇ ਸਤਿਕਾਰ ਵਜੋਂ। ਇਹ ਕਹਿਣਾ ਹੈ ਹਰਸ਼ ਸ਼ਿਕਾਰਾ ਹੋਣਾਂ ਦਾ। ਦਰਅਸਲ ਜਦੋਂ ਵੀ ਗੱਲ ਹੁੰਦੀ ਹੈ ਕੁਰਬਾਨੀਆਂ ਦੀ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਹੋਵੇ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਦੀ ਗੱਲ ਹੋਵੇ ਜਾਂ ਫਿਰ ਦੇਸ਼ ਹਿੱਤ ਵਿੱਚ ਕੀਤੇ ਗਏ ਮਹਾਨ ਕਾਰਜਾਂ ਦੀ ਗੱਲ ਹੋਵੇ, ਤਾਂ ਅਕਸਰ ਹੀ ਆਰ ਐਸ ਐਸ ਦੇ ਕਾਰਕੁਨਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾਂਦਾ ਹੈ ਕਿ ਆਰ ਐਸ ਐਸ ਬਹੁਤ ਹੀ ਵੱਡੀ ਦੇਸ਼ ਭਗਤ ਪਾਰਟੀ ਹੈ, ਇਸ ਤੋਂ ਅੱਗੇ ਕੁਝ ਵੀ ਨਹੀਂ। ਜਦੋਂ ਕਿ ਸੱਚਾਈ ਇਹ ਹੈ ਕਿ ਜਦੋਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਮੁਹਿੰਮ ਪੂਰੀ ਸਿਖਰ ਤੇ ਚੱਲ ਰਹੀ ਸੀ, ਤਾਂ ਉਸ ਦੇ ਦੌਰਾਨ ਇੱਕ ਵੀ ਆਰ ਐਸ ਐਸ ਦਾ ਬੰਦਾ, ਆਰ ਐਸ ਐਸ ਦਾ ਮੈਂਬਰ ਜਾਂ ਲੀਡਰ, ਕੋਈ ਵੀ ਅਜਿਹਾ ਬੰਦਾ ਨਹੀਂ ਮਿਲੇਗਾ ਜਿਸ ਨੇ ਦੇਸ਼ ਹਿੱਤ ਵਿੱਚ ਕੋਈ ਸ਼ਹੀਦੀ ਦਿੱਤੀ ਹੋਵੇ, ਕੁਰਬਾਨੀ ਕੀਤੀ ਹੋਵੇ। ਜਿਵੇਂ ਸਾਡੇ ਯੋਧੇ ਸਰਦਾਰ ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ, ਕਹਿਣ ਤੋਂ ਭਾਵ ਕੋਈ ਵੀ ਸ਼ਹੀਦੀ ਦਿੱਤੀ ਹੋਵੇ ਆਰ ਐਸ ਐਸ ਨੇ, ਤਾਂ ਹਰਸ਼ ਸ਼ਿਕਾਰਾ ਹੋਣਾਂ ਦਾ ਕਹਿਣਾ ਹੈ ਕਿ ਉਸ ਸ਼ਹੀਦ ਹੋਣ ਵਾਲੇ ਯੋਧੇ ਦੀ ਫੋਟੋ ਲਾ ਕੇ ਹਰਸ਼ ਸ਼ਿਕਾਰਾ ਆਪਣੇ ਘਰ ਦੇ ਵਿੱਚ ਉਹਦੀ ਪੂਜਾ ਕਰੇਗਾ। ਕਿ ਹਾਂ, ਜਿਸ ਨੂੰ ਆਰ ਐਸ ਐਸ ਵਾਲੇ ਵੀਰ ਦੇ ਨਾਮ ਦੇ ਉੱਪਰ ਬਹੁਤ ਮਸ਼ਹੂਰ ਕਰਦੇ ਨੇ, ਦਰਅਸਲ ਉਸ ਨੇ ਅੰਗਰੇਜ਼ਾਂ ਦੇ ਕਾਲ ਦੇ ਦੌਰਾਨ ਜਦੋਂ ਉਸ ਨੂੰ ਵੀ ਜੇਲ੍ਹ ਦੀ ਕੋਠੜੀ ਵਿੱਚ ਬੰਦ ਕੀਤਾ ਗਿਆ ਸੀ, ਤਾਂ ਉਹ ਜੇਲ੍ਹ ਦੇ ਵਿੱਚ ਹੀ ਅੰਗਰੇਜ਼ਾਂ ਦਾ ਮੁਖਬਰ ਬਣ ਗਿਆ ਸੀ ਤੇ ਉਹ ਸੱਠ ਰੁਪਏ ਮਹੀਨਾ ਉਸ ਨੂੰ ਦਿੱਤੇ ਜਾਂਦੇ ਸਨ ਅੰਗਰੇਜ਼ਾਂ ਵੱਲੋਂ ਮੁਖਬਰੀ ਕਰਨ ਲਈ। ਤੇ ਉਹ ਜੇਲ੍ਹ ਦੇ ਅੰਦਰ ਜਿੰਨੇ ਵੀ ਯੋਧੇ ਸਨ, ਆਪਣੇ ਕੋਈ ਵੀ ਜਿਹੜੇ ਮਹਾਨ ਬੰਦੇ ਸਨ, ਉਹਨਾਂ ਦੀ ਅੰਦਰ ਉਹ ਮੁਖਬਰੀ ਕਰ ਦਿੰਦਾ ਸੀ ਕਿ ਫਲਾਣਾ ਫਲਾਣਾ ਬੰਦਾ ਜਿਹੜਾ ਹੈ ਦੇਸ਼ ਦੇ ਵਿਰੋਧੀ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਦੇ ਵਿੱਚ ਸ਼ਾਮਲ ਹੈ। ਤੇ ਵੀਰ ਸਾਵਰਕਰ ਜਿਹੜਾ, ਜਿਸ ਨੂੰ ਇਹ ਵੀਰ ਕਹਿ ਕੇ ਮਹਾਨ ਦੱਸਦੇ ਨੇ, ਅਸਲ ਦੇ ਵਿੱਚ ਉਹ ਇੱਕ ਅੰਗਰੇਜ਼ਾਂ ਦਾ ਮੁਖਬਰ ਸੀ। ਮੁਖਬਰ ਵੀ ਛੋਟਾ ਮੋਟਾ ਨਹੀਂ, ਬਹੁਤ ਹੀ ਵੱਡਾ ਮੁਖਬਰ। ਇਹ ਜਿਹੜੀ ਸਾਰੀ ਲਿਖਤ ਹੈ ਹਰਸ਼ ਸ਼ਿਕਾਰਾ ਉਹਨਾਂ ਨੇ ਆਪਣੀ ਵਾਲ ਦੇ ਉੱਪਰ ਲਿਖੀ ਹੋਈ ਹੈ। ਉੱਥੇ ਬਕਾਇਦਾ ਤਸਵੀਰ ਵੀ ਹੈ ਜਿਹਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਨੇ ਉਹ ਬਿਆਨ ਦੇ ਰਹੇ ਨੇ ਕਿ ਆਰ ਐਸ ਐਸ ਬਹੁਤ ਹੀ ਕੁਰਬਾਨੀਆਂ ਨਾਲ ਭਰਿਆ ਪਿਆ ਇਤਿਹਾਸ ਤੇ ਬੜੀ ਮਹਾਨ ਪਾਰਟੀ ਹੈ। ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੇ ਵਿਚਕਾਰ ਇੱਕ ਵੀ ਦੇਸ਼ ਵਾਸਤੇ ਮਰਨ ਵਾਲੇ ਆਰ ਐਸ ਐਸ ਦੇ ਮੈਂਬਰ ਜਾਂ ਆਰ ਐਸ ਐਸ ਦੇ ਕਿਸੇ ਆਗੂ ਲੀਡਰ ਦਾ ਨਾਮ ਦੱਸ ਦਿਓ, ਮੈਂ ਉਸ ਦੀ ਫੋਟੋ ਆਪਣੇ ਘਰ ਦੇ ਵਿੱਚ ਲਵਾਉਣੀ ਹੈ, ਕੰਧ ਤੇ ਟੰਗਣੀ ਹੈ ਲਾ ਕੇ ਸਤਿਕਾਰ ਵਜੋਂ। ਇਹ ਕਹਿਣਾ ਹੈ ਹਰਸ਼ ਸ਼ਿਕਾਰਾ ਹੋਣਾਂ ਦਾ।
ਦਰਅਸਲ ਜਦੋਂ ਵੀ ਗੱਲ ਹੁੰਦੀ ਹੈ ਕੁਰਬਾਨੀਆਂ ਦੀ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਹੋਵੇ, ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਦੀ ਗੱਲ ਹੋਵੇ ਜਾਂ ਫਿਰ ਦੇਸ਼ ਹਿੱਤ ਵਿੱਚ ਕੀਤੇ ਗਏ ਮਹਾਨ ਕਾਰਜਾਂ ਦੀ ਗੱਲ ਹੋਵੇ, ਤਾਂ ਅਕਸਰ ਹੀ ਆਰ ਐਸ ਐਸ ਦੇ ਕਾਰਕੁਨਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾਂਦਾ ਹੈ ਕਿ ਆਰ ਐਸ ਐਸ ਬਹੁਤ ਹੀ ਵੱਡੀ ਦੇਸ਼ ਭਗਤ ਪਾਰਟੀ ਹੈ, ਇਸ ਤੋਂ ਅੱਗੇ ਕੁਝ ਵੀ ਨਹੀਂ। ਜਦੋਂ ਕਿ ਸੱਚਾਈ ਇਹ ਹੈ ਕਿ ਜਦੋਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਮੁਹਿੰਮ ਪੂਰੀ ਸਿਖਰ ਤੇ ਚੱਲ ਰਹੀ ਸੀ, ਤਾਂ ਉਸ ਦੇ ਦੌਰਾਨ ਇੱਕ ਵੀ ਆਰ ਐਸ ਐਸ ਦਾ ਬੰਦਾ, ਆਰ ਐਸ ਐਸ ਦਾ ਮੈਂਬਰ ਜਾਂ ਲੀਡਰ, ਕੋਈ ਵੀ ਅਜਿਹਾ ਬੰਦਾ ਨਹੀਂ ਮਿਲੇਗਾ ਜਿਸ ਨੇ ਦੇਸ਼ ਹਿੱਤ ਵਿੱਚ ਕੋਈ ਸ਼ਹੀਦੀ ਦਿੱਤੀ ਹੋਵੇ, ਕੁਰਬਾਨੀ ਕੀਤੀ ਹੋਵੇ। ਜਿਵੇਂ ਸਾਡੇ ਯੋਧੇ ਸਰਦਾਰ ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ। ਕਹਿਣ ਤੋਂ ਭਾਵ ਕੋਈ ਵੀ ਸ਼ਹੀਦੀ ਦਿੱਤੀ ਹੋਵੇ ਆਰ ਐਸ ਐਸ ਨੇ, ਤਾਂ ਹਰਸ਼ ਸ਼ਿਕਾਰਾ ਹੋਣਾ ਦਾ ਕਹਿਣਾ ਹੈ ਕਿ ਉਸ ਸ਼ਹੀਦ ਹੋਣ ਵਾਲੇ ਯੋਧੇ ਦੀ ਫੋਟੋ ਲਾ ਕੇ ਹਰਸ਼ ਸ਼ਿਕਾਰਾ ਆਪਣੇ ਘਰ ਦੇ ਵਿੱਚ ਉਹਦੀ ਪੂਜਾ ਕਰੇਗਾ।